ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਕਰੀਬ 27 ਮੈਂਬਰ ਨੇ ਜਿਹੜੇ ਸਾਡੇ ਮੇਲ ਮੈਂਬਰ ਨੇ, ਉਹਨਾਂ ਦੇ ਅੱਖਾਂ ਦੇ ਆਪਰੇਸ਼ਨ ਹੋਣੇ ਆ ਤੇ ਤਿੰਨ ਨੇ ਜਿਹੜੇ ਉਹ ਫੀਮੇਲ ਮੈਂਬਰ ਨੇ, ਜਿਨ੍ਹਾਂ ਦੇ ਅੱਖਾਂ ਦੀਆਂ ਸਰਜਰੀਆਂ ਹੋਣੀਆਂ ਵਾ। ਤੇ ਇਹਨਾਂ ਸਾਡੇ ਪਰਿਵਾਰਕ ਮੈਂਬਰਾਂ ਦੀਆਂ ਅੱਖਾਂ ਦੀਆਂ ਸਰਜਰੀਆਂ ਹੋਣੀਆਂ ਵਾ, Deepak ਹਸਪਤਾਲ ਤੋਂ ਹੋਣੀਆਂ, ਡਾਕਟਰ ਵਰਤਿਕਾ ਅਰੋੜਾ ਜੀ ਦੇ ਰਾਹੀਂ। ਤੇ ਸਾਡੀ ਬੇਨਤੀ ਆ ਭੈਣਾਂ ਭਰਾਵਾਂ ਨੂੰ ਵੀ ਤੁਸੀਂ ਸਿੱਧਾ Deepak ਹਸਪਤਾਲ ਦੇ ਵਿੱਚ ਜਾ ਕੇ ਵੀ ਇਹਨਾਂ ਦੇ ਕੋਈ ਦੋ, ਚਾਰ ਜਾਂ ਛੇ ਬੰਦਿਆਂ ਦੇ ਆਪਰੇਸ਼ਨਾਂ ਦੀ ਸਰਜਰੀ ਦੇ ਜਿੰਨੀ ਵੀ ਤੁਹਾਨੂੰ ਪਰਮਾਤਮਾ ਨੇ ਹਿੰਮਤ ਬਖਸ਼ੀ ਆ, ਜ਼ਿੰਮੇਵਾਰੀ ਲੈ ਸਕਦੇ ਹੋ। ਮਾਸਟਰ ਜੀ, ਹੋਰ ਮਾਸਟਰ ਜੀ ਠੀਕ ਹੋ? ਜਾ ਕੇ ਆਉਣਾ ਪਿੰਡ? ਠੀਕ ਆ, ਚੱਲ ਵੜਾਂਗੇ ਆਪਾਂ ਕੋਈ। ਠੀਕ ਹੈ ਮਾਸਟਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਬਾਪੂ ਜਿੰਨੇ ਵੀ ਬੈਠੇ ਨੇ, ਮਾਸਟਰ ਚਰਨਦਾਸ ਜੀ, ਬੂਟਾ ਬਾਈ ਸਾਡਾ ਲੰਮੇ ਜੱਟਪੁਰੇ ਵਾਲਾ, ਬਾਪੂ ਭਗਤ ਸਿੰਘ, ਤੇ ਇੱਧਰ ਬਾਪੂ ਜੀ। ਬਾਪੂ ਜੀ, ਤੁਹਾਡਾ ਕੀ ਨਾਮ ਆ? ਸਵਰਨ ਸਿੰਘ। ਆਲਮਗੀਰ ਤੋਂ ਲੈ ਕੇ ਆਏ ਸੀ ਬਾਪੂ ਜੀ, ਸਰਜਰੀ ਹੋ ਗਈ ਹੈ ਨਲਾਂ ਦੀ ਹੁਣ, ਹਨਾ। ਤੇ ਇੱਧਰ ਕੱਦੂ ਬਾਬਾ, ਇੱਧਰ ਸਾਡੇ ਵੀਰ ਜੀ, ਕੀ ਨਾਮ ਤੁਹਾਡਾ? ਅਮੀਰ ਚੰਦ ਜੀ। ਇੱਧਰ ਸਾਡਾ ਸੋਨੀ ਬਾਬਾ, ਹਾਂਜੀ, ਕੇ ਕੇ ਕ੍ਰਿਸ਼ਨਾ ਜੀ। ਤੇ ਇੱਧਰ ਸਾਡੇ ਬਾਪੂ ਜੀ, ਇਹ ਖੇੜੀ ਵਾਲਾ ਸਾਡਾ ਬਾਈ ਆ, ਪਿੰਡ ਦਾ ਖੇੜੀ ਆ, ਮਨਜੀਤ ਸਿੰਘ ਇਹਨਾਂ ਦਾ ਨਾਮ ਆ। ਤੇ ਇਹਨਾਂ ਦੇ ਬਾਰੇ ਵੀ ਤੁਹਾਨੂੰ ਕੁਛ, ਇਹ ਇੰਦਰਜੀਤ ਬਾਈ ਸਾਡਾ, ਹਨਾ। ਤੇ ਇੱਧਰ ਬਾਪੂ ਸਾਡਾ ਗੋਪਾਲ, ਬਾਪੂ ਗੂੰਗਾ ਬੋਲਾ, ਸੁਣ ਨਹੀਂ ਸਕਦਾ। ਸਤਿ ਸ੍ਰੀ ਅਕਾਲ ਮਾਂ, ਠੀਕ ਹੋ ਮਾਂ? ਜਿਉਂਦੇ ਵਸਦੇ ਰਹੋ ਮਾਂ। ਤੇ ਇਹ ਮਾਤਾ ਜੀ ਦਾ ਵੀ ਅੱਖ ਦਾ ਸਰਜਰੀ ਹੋਣੀ ਆ। ਸਤਿ ਸ੍ਰੀ ਅਕਾਲ ਮਾਂ, ਸਤਿ ਸ੍ਰੀ ਅਕਾਲ ਮਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਪੂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਆ ਜਮਾਤੂ? ਇਹ ਜਨਤਾ, ਕੈਸੇ ਹੋ? ਠੀਕ ਹੋ? ਹਾਂਜੀ, ਕੀ ਹਾਲ ਨੇ ਵੀਰੇ? ਠੀਕ ਆ? ਹਾਂਜੀ ਰਮੀ, ਤੁਹਾਡੀ ਅੱਖ ਦਾ ਆਪਰੇਸ਼ਨ ਹੋਣਾ? ਡਾਕਟਰ ਨੇ ਆਪਰੇਸ਼ਨ ਦੱਸਿਆ ਅੱਖ ਦਾ? ਅੱਛਾ ਬਾਪੂ, ਕੀ ਹਾਲ ਨੇ? ਕੀ ਹਾਲ ਨੇ ਕਮਲਜੀਤ ਬਾਈ? ਕੀ ਹਾਲ ਨੇ ਬਾਪੂ? ਕਿਵੇਂ ਮਨਦੀਪ, ਮਨਜੀਤ ਸਿੰਘ, ਬਾਗਾ ਸਿੰਘ ਜੀ, ਕੀ ਹਾਲ ਨੇ ਬਾਈ ਕਮਲਜੀਤ? ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਕਰੀਬ 27 ਮੈਂਬਰ ਨੇ ਜਿਹੜੇ ਸਾਡੇ ਮੇਲ ਮੈਂਬਰ ਨੇ, ਉਹਨਾਂ ਦੇ ਅੱਖਾਂ ਦੇ ਆਪਰੇਸ਼ਨ ਹੋਣੇ ਆ ਤੇ ਤਿੰਨ ਨੇ ਜਿਹੜੇ ਉਹ ਫੀਮੇਲ ਮੈਂਬਰ ਨੇ, ਜਿਨ੍ਹਾਂ ਦੇ ਅੱਖਾਂ ਦੀਆਂ ਸਰਜਰੀਆਂ ਹੋਣੀਆਂ ਵਾ, ਜਿਨ੍ਹਾਂ ਦੇ ਵਿੱਚ ਮਾਤਾ ਦਰਸ਼ਨਾ ਅਰੋੜਾ ਜੀ ਤੇ ਮਾਤਾ ਕਮਲਜੀਤ ਕੌਰ ਜੀ ਤੇ ਮਾਤਾ ਸੱਤਿਆ ਜੀ, ਇਹ ਤਿੰਨਾਂ ਦੀਆਂ ਅੱਖਾਂ ਦੀਆਂ ਸਰਜਰੀਆਂ ਹੋਣੀਆਂ। ਡਾਕਟਰ ਸਾਡੇ ਕੋਲੇ ਇੱਥੇ ਜਿਹੜੇ ਆਉਂਦੇ ਨੇ ਅੱਖਾਂ ਦੇ, ਵਰਤਿਕਾ ਅਰੋੜਾ ਜੀ Deepak ਹਸਪੀਟਲ ਤੋਂ, ਉਹਨਾਂ ਦੇ ਰਾਹੀਂ ਇਹ ਆਪਰੇਸ਼ਨ ਹੋਣੇ ਆ। ਅਸੀਂ ਅੱਖਾਂ ਦਾ ਕੈਂਪ ਲਾ ਕੇ ਹਟੇ ਆ ਥੋੜੇ ਦਿਨ ਪਿੱਛੇ ਪਹਿਲਾਂ ਹੀ, ਪਰ ਉਹਦੇ ਵਿੱਚ ਇਹਨਾਂ ਦੀਆਂ ਸਰਜਰੀਆਂ ਇਸ ਕਰਕੇ ਨਹੀਂ ਸੀ ਕਰਵਾਈਆਂ ਕਿਉਂਕਿ ਸਾਡੇ ਇਹ ਬਜ਼ੁਰਗ ਨੇ, ਜਿਹਦੇ ਵਿੱਚ ਜ਼ਿਆਦਾਤਰ ਨੇ ਜਿਹੜੇ ਉਹ ਮੈਂਟਲੀ ਜਾਂ ਫਿਜ਼ੀਕਲੀ ਡਿਸੇਬਲ ਨੇ, ਤੇ ਇਹਨਾਂ ਦੀਆਂ ਜਿਹੜੀਆਂ ਸਰਜਰੀਆਂ ਹੋਣੀਆਂ ਉਹ ਬੜੀਆਂ ਮਤਲਬ ਕੋਲੇ ਰਹਿ ਕੇ ਜ਼ਿੰਮੇਵਾਰੀ ਨਾਲ ਹੋਣ ਵਾਲਾ, ਉਹਨਾਂ ਦੇ ਕੋਲੇ ਇਕੱਲੇ ਇਕੱਲੇ ਮੈਂਬਰ ਕੋਲੇ ਇੱਕ ਇੱਕ ਕੇਅਰ ਟੇਕਰ ਰੱਖਣ ਦੀ ਲੋੜ ਪੈਣੀ ਆ ਸਾਨੂੰ। ਇਹ ਜਿਹੜੀ ਆਪਾਂ ਕੈਂਪ ਲਾ ਕੇ ਹਟੇ ਪਹਿਲਾਂ, ਉਹਦੇ ਵਿੱਚ ਸਾਰੇ ਜਲੰਧਰ ਹਸਪੀਟਲ ਦੇ ਵਿੱਚ ਆਪਰੇਸ਼ਨ ਹੋਣੇ ਸੀ, ਉੱਥੇ ਅਸੀਂ ਇਹਨਾਂ ਨੂੰ ਨਹੀਂ ਸੀ ਭੇਜਿਆ। ਕਰੀਬ ਇਹ ਸਾਡੇ 30 ਪੇਸ਼ੈਂਟ ਨੇ ਜਿਨ੍ਹਾਂ ਦੀਆਂ ਸਰਜਰੀਆਂ ਹੋਣੀਆਂ। ਇੱਕ ਅੱਖ ਦੀ ਸਰਜਰੀ ਦਾ ਕਿੰਨਾ ਖਰਚਾ ਆਉਂਦਾ? 2000 ਰੁਪਇਆ ਇੱਕ ਅੱਖ ਦੀ ਸਰਜਰੀ ਦਾ ਖਰਚਾ ਆਉਂਦਾ ਜੀ, ਜਿਹਦੇ ਵਿੱਚ ਜਿਹੜਾ ਚਿੱਟਾ ਮੋਤੀਆ ਵਾ ਉਹਦਾ ਆਪਰੇਸ਼ਨ ਕੀਤਾ ਜਾਂਦਾ ਵਾ। ਤੇ ਸਾਡੇ ਇਹ 30 ਮੈਂਬਰਾਂ ਦੇ ਅੱਖਾਂ ਦੇ ਆਪਰੇਸ਼ਨ ਹੋਣੇ ਆ। ਤੇ ਸਾਡੀ ਬੇਨਤੀ ਹੈ ਜੀ, ਜੇ ਕੋਈ ਤੁਸੀਂ ਇੱਕ ਮਰੀਜ਼ ਦਾ, ਦੋ ਮਰੀਜ਼ਾਂ ਦੀ, ਚਾਰ ਮਰੀਜ਼ਾਂ ਦੀ ਜ਼ਿੰਮੇਵਾਰੀ ਕੋਈ ਲੈਣਾ ਚਾਹੁੰਦਾ ਵਾ, ਤਾਂ ਆਪਾਂ ਇਹ 10-10 ਕਰਕੇ ਅਸੀਂ ਇਹ ਆਪਰੇਸ਼ਨ ਕਰਾਉਣੇ ਆ। 10 ਮਰੀਜ਼ਾਂ ਨੂੰ ਹੁਣ ਅਸੀਂ ਅੱਜ ਭੇਜਾਂਗੇ। 10 ਮਰੀਜ਼ਾਂ ਨੂੰ ਉਹਨਾਂ ਦੇ 10 ਕੁ ਦਿਨਾਂ ਬਾਅਦ ਚ ਜਦੋਂ ਆਪਰੇਸ਼ਨ ਹੋ ਗਏ, 10 ਮਰੀਜ਼ ਸਹੀ ਹੋ ਗਏ, ਉਹਨਾਂ ਦੀਆਂ ਅੱਖਾਂ ਸਹੀ ਹੋ ਗਈਆਂ, ਫਿਰ ਅਗਲੇ 10 ਨੂੰ ਭੇਜਾਂਗੇ, ਫਿਰ ਉਸ ਤੋਂ ਬਾਅਦ ਅਗਲੇ 10 ਨੂੰ ਭੇਜਾਂਗੇ। 30 ਮਰੀਜ਼ਾਂ ਦੇ ਜਿਹੜੇ ਆਪਰੇਸ਼ਨ ਹੋਣੇ ਆ। ਪਰ ਇਹਦੇ ਵਿੱਚ ਸਾਡੀ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਇਹ ਹੁੰਦੀ ਆ ਵੀ ਜਿਹੜੀ ਅੱਖ ਦੀ ਸਰਜਰੀ ਹੋਈ ਹੈ, ਜਿਹੜੇ ਮੈਂਬਰ ਦੀ ਅੱਖ ਦੀ ਸਰਜਰੀ ਹੋਈ ਆ, ਉਹਨੂੰ ਕੱਲੇ ਕੱਲੇ ਨੂੰ ਪ੍ਰੋਪਰ ਕੇਅਰ ਦੇਣੀ ਪੈਂਦੀ ਹੈ, ਉਹਦਾ ਧਿਆਨ ਰੱਖਣਾ ਪੈਂਦਾ। ਪਹਿਲੇ ਕਰੀਬ 5-7 ਦਿਨ ਤਾਂ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਵਾ, ਕਿਉਂਕਿ ਜਿਹੜੀ ਅੱਖ ਦੀ ਸਰਜਰੀ ਹੋਈ ਹੁੰਦੀ ਹੈ ਉਸ ਪਾਸੇ ਨੂੰ ਪਾਸਾ ਲੈ ਕੇ ਵੀ ਨਹੀਂ ਪੈਣਾ, ਅੱਖ ਨੂੰ ਪਾਣੀ ਨਹੀਂ ਲਾਉਣਾ, ਅੱਖ ਨੂੰ ਹੱਥ ਨਹੀਂ ਲਾਉਣਾ, ਮਤਲਬ ਉਹ ਬੜਾ ਪ੍ਰੀਕਾਸ਼ਨ ਹੁੰਦਾ ਜ਼ਰੂਰੀ, ਤਾਂ ਜੋ ਜਿਹੜੀ ਅੱਖ ਦੇ ਵਿੱਚ ਸਰਜਰੀ ਹੋਈ ਆ, ਟਾਂਕਾ ਲੱਗਿਆ, ਉਹ ਹਿੱਲ ਨਾ ਜਾਵੇ। ਤੇ ਇਹਨਾਂ ਸਾਡੇ ਪਰਿਵਾਰਕ ਮੈਂਬਰਾਂ ਦੀਆਂ ਅੱਖਾਂ ਦੀਆਂ ਸਰਜਰੀਆਂ ਹੋਣੀਆਂ ਵਾ, Deepak ਹਸਪੀਟਲ ਤੋਂ ਹੋਣੀਆਂ, ਡਾਕਟਰ ਵਰਤਿਕਾ ਅਰੋੜਾ ਜੀ ਦੇ ਰਾਹੀਂ। ਤੇ ਸਾਡੀ ਬੇਨਤੀ ਆ ਭੈਣਾਂ ਭਰਾਵਾਂ ਨੂੰ ਵੀ ਤੁਸੀਂ ਸਿੱਧਾ Deepak ਹਸਪੀਟਲ ਦੇ ਵਿੱਚ ਜਾ ਕੇ ਵੀ ਇਹਨਾਂ ਦੇ ਕੋਈ 2, 4 ਜਾਂ 6 ਬੰਦਿਆਂ ਦੇ ਆਪਰੇਸ਼ਨਾਂ ਦੀ ਸਰਜਰੀ ਦੇ ਜਿੰਨੀ ਵੀ ਤੁਹਾਨੂੰ ਪ੍ਰਮਾਤਮਾ ਨੇ ਹਿੰਮਤ ਬਖਸ਼ੀ ਆ, ਜ਼ਿੰਮੇਵਾਰੀ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।